ਬੈਠ, ਬੈਠ, ਬਹਿ ਜਾ, ਬਹਿ ਜਾ। ਡਾਕਟਰ ਸਾਹਿਬ, ਇਹਨੂੰ ਰਾਤ ਦੇ ਨਾ ਝਟਕੇ ਜਿਹੇ ਬਹੁਤ ਲੱਗੀ ਜਾਂਦੇ।
ਝਟਕੇ ਲੱਗੀ ਜਾਂਦੇ ਆ? ਕੋਈ ਗੱਲ ਨਹੀਂ, ਲੰਮੇ ਪਾਓ, ਦੇਖਦੇ ਆ, ਜਾਓ।
ਚਲੋ।
ਬੀਪੀ ਤਾਂ ਇਹਦਾ ਬਿਲਕੁਲ ਸਹੀ ਆ, ਬਾਕੀ ਝਟਕੇ ਕਾਹਦੇ ਲੱਗਦੇ, ਉਹ ਵੀ ਚੈੱਕ ਕਰ ਲੈਂਦੇ ਆ। ਹਾਂਜੀ, ਉੱਠੋ। ਤੇ ਭਾਈ ਸਾਹਿਬ, ਇਹਨਾਂ ਨੂੰ ਝਟਕੇ ਕਦੋਂ ਦੇ ਲੱਗਣ ਲੱਗੇ ਆ?
ਇਹਨੂੰ ਨਾ ਕੱਲ੍ਹ ਰਾਤ ਗਰਮੀ ਬਹੁਤ ਲੱਗਦੀ ਸੀ, ਮੋਬਾਈਲ ਦੇਖਦੀ ਪਈ ਸੀ, ਉਦੋਂ ਦੇ ਹੀ ਹੋਏ ਆ।
ਮੈਨੂੰ ਹੁਣ ਇਹਨਾਂ ਦੀ ਬਿਮਾਰੀ ਸਮਝ ਆ ਗਈ ਆ। ਮੈਂ ਤੁਹਾਨੂੰ ਦਵਾਈ ਪਰਚੀ ਤੇ ਲਿਖ ਦਿੰਦਾ, ਤੁਸੀਂ ਸਭ ਤੋਂ ਪਹਿਲਾਂ ਜਾ ਕੇ ਨਾ ਉਹ ਦਵਾਈ ਲੈਣੀ ਆ। ਆਹ ਲਓ।
ਡਾਕਟਰ ਸਾਹਿਬ, ਇਹ ਦਵਾਈ ਦੀ ਜਗ੍ਹਾ ਕੀ ਲਿਖਤਾ ਤੁਸੀਂ? ਗੌਰਵ ਟੈਲੀਕਾਮ ਤੋਂ 70 ਰੁਪਏ ਡੇਲੀ ਕਿਸ਼ਤ ਤੇ ਏਸੀ।
ਇਹਨੂੰ ਨਾ ਗੌਰਵ ਟੈਲੀਕਾਮ ਦੇ ਕਬੀਰ ਨਗਰ ਲੈ ਜਾ, ਉੱਥੇ 70 ਰੁਪਏ ਡੇਲੀ ਕਿਸ਼ਤ ਤੇ ਨਾ ਏਸੀ ਦਿੰਦੇ ਆ। ਉਹਦੇ ਨਾਲ ਕਈ ਤਰ੍ਹਾਂ ਦੇ ਗਿਫਟ ਵੀ, ਸਮਾਰਟ ਵਾਚ, ਕਿੱਟ ਬੈਗ, ਏਅਰਪੋਡ ਤੇ ਹੋਰ ਵੀ ਢੇਰਾਂ ਇਨਾਮ ਉੱਥੋਂ ਮਿਲਦੇ ਆ।
ਡਾਕਟਰ ਸਾਹਿਬ, ਜੇ ਮੈਂ ਉੱਥੋਂ ਏਸੀ ਲੈ ਦੂੰਗਾ, ਇਹਦੇ ਝਟਕੇ ਠੀਕ ਹੋ ਜਾਊਗੇ?
ਮੈਂ ਕਿਹਾ ਦੇਖੀਂ ਤਾਂ ਸਹੀ, ਇਹਨੇ ਹੁਣੇ ਠੀਕ ਹੋ ਜਾਣਾ। ਓਏ, ਹੁਣ ਇਹਨੂੰ ਕਾਹਦੇ ਝਟਕੇ ਲੱਗਣ ਲੱਗ ਪਏ?
ਹੁਣ ਇਹਨੇ ਲੈ ਕੇ ਦੇਣਾ ਮੈਨੂੰ ਏਸੀ, ਇਹਦੇ ਲੱਗਣੇ ਪੈਸੇ, ਇਹਨੂੰ ਤਾਂ ਝਟਕੇ ਲੱਗਦੇ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।